ਸੰਗਰੂਰ ਦੇ ਵਿੱਚ ਉਸ ਵੇਲੇ ਇੱਕ ਸਪਾ ਸੈਂਟਰ ਦੇ ਵਿੱਚ ਭਾਜੜਾਂ ਪੈ ਗਈਆਂ ਜਦੋਂ ਪੁਲਿਸ ਨੇ ਇੱਥੇ ਛਾਪਾ ਮਾਰ ਲਿਆ। ਜੀ ਹਾਂ, ਜਿਸ ਤਰ੍ਹਾਂ ਦੇਖਣ ਨੂੰ ਮਿਲਦਾ ਹੈ ਕਿ ਸਪਾ ਸੈਂਟਰ ਦੇ ਨਾਮ ਦੇ ਉੱਤੇ ਦੇਹ ਵਪਾਰ ਦੇ ਧੰਦੇ ਵੱਡੇ ਪੱਧਰ ਤੇ ਕੀਤੇ ਜਾ ਰਹੇ ਨੇ, ਉੱਥੇ ਹੀ ਸੰਗਰੂਰ ਦੇ ਵਿੱਚ ਵੀ ਇੱਕ ਸਪਾ ਸੈਂਟਰ ਤੇ ਰੇਡ ਮਾਰੀ ਗਈ। ਇਸ ਸਪਾ ਸੈਂਟਰ ਦੇ ਵਿੱਚ ਦੇਹ ਵਪਾਰ ਦਾ ਧੰਦਾ ਕੀਤਾ ਜਾ ਰਿਹਾ ਸੀ। ਪੁਲਿਸ ਨੂੰ ਇਸ ਦੀ ਸੂਚਨਾ ਮਿਲੀ ਤਾਂ ਸੂਚਨਾ ਮਿਲਣ ਤੋਂ ਬਾਅਦ ਪੁਲਿਸ ਨੇ ਗੁਪਤ ਢੰਗ ਦੇ ਨਾਲ ਸਪਾ ਸੈਂਟਰ ਦੇ ਉੱਤੇ ਛਾਪਾ ਮਾਰਿਆ ਗਿਆ, ਜਿਸ ਦੇ ਵਿੱਚ ਕਾਰਵਾਈ ਕੀਤੀ ਗਈ ਅਤੇ ਮੈਨੇਜਰ ਨੂੰ ਮੌਕੇ ਤੇ ਗ੍ਰਿਫਤਾਰ ਕਰ ਲਿਆ ਅਤੇ ਉਸ ਤੋਂ ਇਲਾਵਾ ਇਸ ਸਪਾ ਸੈਂਟਰ ਦੀ ਚੰਗੀ ਤਰੀਕੇ ਦੇ ਨਾਲ ਛਾਣਬੀਣ ਕੀਤੀ ਗਈ ਹੈ, ਜਿਸ ਦੀ ਜਾਣਕਾਰੀ ਪੁਲਿਸ ਵੱਲੋਂ ਸਾਂਝੀ ਕੀਤੀ ਗਈ ਕਿ ਇੱਥੇ ਔਰਤਾਂ ਦੇ ਨਾਲ ਬੁਲਾ ਕੇ ਜਿਹੜਾ ਕਿ ਇੱਥੇ ਦੇਹ ਵਪਾਰ ਦਾ ਧੰਦਾ ਉਹ ਕੀਤਾ ਜਾਂਦਾ ਸੀ।
ਇਹ ਜੀ ਅਸੀਂ ਮੁਕੱਦਮਾ ਨੰਬਰ 117 10/6/2025 ਨੂੰ ਕੱਲ੍ਹ ਦਰਜ ਕੀਤਾ ਜੀ। ਇਹਦੇ 'ਚ ਅਸੀਂ ਮੋਰਲ ਟ੍ਰੈਫਿਕ ਐਕਟ 3 ਅਤੇ ਮੋਰਲ ਟ੍ਰੈਫਿਕ ਐਕਟ 5 ਲਾਇਆ ਜੀ। ਇਹਦੇ 'ਚ ਅਸੀਂ ਦੋ ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ, ਜਿਨ੍ਹਾਂ 'ਚੋਂ ਇੱਕ ਅਮਿਤ ਕੁਮਾਰ ਆ ਜਿਹੜਾ ਮਾਲਕ ਆ ਜੀ ਅਤੇ ਜਿਹੜਾ ਪਾਣੀਪਤ ਦਾ ਰਹਿਣ ਵਾਲਾ, ਅਤੇ ਇੱਕ ਇਹਦਾ ਅੱਗੇ ਰੱਖਿਆ ਸੀਗਾ ਮੈਨੇਜਰ ਜੀ ਦੀਪ, ਦੀਪ ਪੁੱਤਰ ਸੁਰੇਸ਼, ਇਹ ਵੀ ਕਰਨਾਲ ਹਰਿਆਣਾ ਦਾ ਰਹਿਣ ਵਾਲਾ। ਇਹ ਦੋ ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ ਅਤੇ ਜਿਹੜੇ ਮੈਨੇਜਰ ਦੀ ਕੱਲ੍ਹ ਅਰੈਸਟ ਹੋਈ ਹੈ ਜੀ ਇਹਦੇ 'ਚ।
ਤੇ ਮਾਲਕ ਦੀ ਅਰੈਸਟ ਵਾਲੇ ਬਾਕੀ ਹੈ?
ਮਾਲਕ ਦੀ ਅਰੈਸਟ ਬਾਕੀ ਹੈ।
ਕਿਸ ਤਰ੍ਹਾਂ ਦਾ ਉੱਥੇ ਧੰਦਾ ਕਰਦੇ ਸੀ ਜੇ ਕਿ ਕੋਈ ਰੂਮ ਪ੍ਰੋਵਾਈਡ ਕਰਾਉਂਦੇ ਸੀ ਜਾਂ ਕੋਈ ਉਹ ਕਰਦੇ ਸੀ ਜੀ?
ਸਾਨੂੰ ਮੁਖਬਰੀ ਮਿਲੀ ਸੀ ਕਿ ਜਿਹੜੇ ਇਹਨਾਂ ਨੇ ਫੇਰੀ ਟੇਲਜ਼ ਨਾਂ ਦਾ ਇੱਕ ਸਪਾ ਸੈਂਟਰ ਖੋਲ੍ਹਿਆ ਹੋਇਆ ਅਤੇ ਸਪਾ ਸੈਂਟਰ ਦੀ ਆੜ 'ਚ ਜਿਹੜੀਆਂ ਗਰੀਬ ਲਾਚਾਰ ਲੜਕੀਆਂ ਨੇ ਜਾਂ ਔਰਤਾਂ ਨੇ, ਉਹਨਾਂ ਨੂੰ ਆਪਦੇ ਦਫ਼ਤਰ ਬੁਲਾਉਂਦੇ ਅਤੇ ਇਹਨਾਂ ਤੋਂ ਸਪਾ ਕਰਵਾਉਣ ਆਉਂਦੇ ਲੜਕੇ ਜਾਂ ਲੜਕੀਆਂ, ਲੜਕੇ ਜਾਂ ਮਰਦਾਂ ਦੇ ਸਾਹਮਣੇ ਇਹਨਾਂ ਨੂੰ ਪੇਸ਼ ਕਰਕੇ ਅਤੇ ਉਹਨਾਂ ਨਾਲ ਦੇਹ ਵਪਾਰ ਦਾ ਧੰਦਾ ਚਲਾਇਆ ਜਾਂਦਾ ਜੀ ਇਹਨਾਂ ਦਾ।
ਕੀ ਮੌਕੇ ਵਾਰਦਾਤ ਤੇ ਕੋਈ ਫੜੇ ਵੀ ਗਏ ਨੇ ਜੀ, ਕੋਈ ਮੁੰਡੇ ਫੜੇ ਗਏ ਹੋਣ ਜਾਂ ਕੋਈ ਕੁੜੀਆਂ ਦੇ ਕੋਈ ਬਿਆਨ ਹੋਏ ਨੇ?
ਕੁੜੀਆਂ ਦੀਆਂ ਅਸੀਂ ਸਟੇਟਮੈਂਟਾਂ ਰਿਕਾਰਡ ਕੀਤੀਆਂ ਨੇ ਜੀ ਅਤੇ ਉਹਨਾਂ ਨੂੰ ਅਸੀਂ ਸਟੇਟਮੈਂਟਾਂ ਰਿਕਾਰਡ ਕਰਕੇ ਅਤੇ ਇਹਨਾਂ ਦੇ ਚੁੰਗਲ 'ਚੋਂ ਆਜ਼ਾਦ ਕਰਾ ਕੇ ਅਤੇ ਵਾਪਸ ਉਹਨਾਂ ਦੇ ਪਰਿਵਾਰਾਂ ਨੂੰ ਭੇਜ ਦਿੱਤਾ।
ਇਹ ਜਿਹੜੇ ਲੜਕੀਆਂ ਸੀ ਜੀ, ਕਿ ਉਹਨਾਂ ਪੈਸੇ ਝਾਂਸਾ ਦਿੰਦੇ ਸੀ ਜਾਂ ਉਹਨਾਂ ਕੋਈ ਬਲੈਕਮੇਲ ਕਰਦੇ ਜਾਂ ਕੋਈ ਜਬਰੀ ਕੰਮ ਕਰਾਉਂਦੇ ਸੀ?
ਇਹਦੀ ਤਫਤੀਸ਼ ਚੱਲ ਰਹੀ ਹੈ ਜੀ, ਜਿਹੜੀ ਕੋਈ ਵੀ ਗੱਲ ਸਾਹਮਣੇ ਆਏਗੀ ਉਹਦੀ ਬਣਦੀ ਕਾਰਵਾਈ ਕੀਤੀ ਜਾਏਗੀ।
ਖੈਰ, ਇਹ ਕੋਈ ਪਹਿਲਾ ਮਾਮਲਾ ਨਹੀਂ ਜਦੋਂ ਕਿਸੇ ਸਪਾ ਸੈਂਟਰ ਤੇ ਇਸ ਤਰੀਕੇ ਨਾਲ ਛਾਪਾ ਮਾਰਿਆ ਹੋਵੇ। ਲਗਾਤਾਰ ਅਜਿਹੇ ਸਪਾ ਸੈਂਟਰਾਂ ਦੀ ਆੜ ਦੇ ਵਿੱਚ ਜਿੱਥੇ ਧੰਦੇ ਚਲਾਏ ਜਾਂਦੇ ਨੇ, ਚਾਹੇ ਹੋਟਲਾਂ 'ਚ ਹੋਣ, ਉੱਥੇ ਵੀ ਕਾਰਵਾਈ ਕੀਤੀ ਜਾਂਦੀ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।